ਇਹ ਵਾਰਮ ਅਪ ਕਿੰਨਾ ਕੁ ਟਾਈਮ ਹੋਣ ਲੱਗ ਜਾਂਦਾ ਵਾਰਮ ਅਪ ਹੋਣ ਨੂੰ?
ਵਾਰਮ ਅਪ ਨੂੰ ਪੰਜ ਦਸ ਮਿੰਟ ਲੱਗਦੇ ਬਸ।
ਪੰਜ ਦਸ ਮਿੰਟ।
ਹਾਂਜੀ। ਮੈਂ ਵੀ ਡੈਡੀ ਨਾਲ ਚੱਲੇ ਜਾਂਦਾ ਜੀ। ਮੈਂ ਹੁਣ ਮੇਰੀ ਸ਼ਾਮ ਦੀ ਡਿਊਟੀ ਹੋ ਗਈ ਜਿੰਮ ਗਰਾਊਂਡ 'ਚ ਜਾਂਦਾ ਸੀ ਮੈਂ ਵੀ, ਮਿਹਨਤ ਲਵਾਉਂਦਾ ਸੀ ਬੱਚਿਆਂ ਨੂੰ।
ਹਾਂ। ਹਾਂ। ਹੂੰ।
ਨਹੀਂ, ਸਿੱਖੀ ਸਰੂਪ ਸਹੀ ਹੈ।
ਸਿੱਖੀ।
ਹਾਂਜੀ।
ਹੂੰ।
ਮੈਂ ਤਾਂ ਇੱਦਾਂ ਕਹਿਣਾ ਚਾਹੁੰਦਾ ਵੀ ਆਪਣਾ ਕੇਸ ਰੱਖੋ।
ਹੂੰ। Weight loss ਕਰਨਾ ਤੇ ਹੋਰ?
ਹਾਂਜੀ। ਫਿਟਨੈਸ, ਬੋਡੀ ਬਿਲਡਿੰਗ, ਬਸ ਇਹੀ ਗੋਲ ਲੈ ਕੇ ਆਉਂਦਾ ਜੀ।
ਫਿਟਨੈਸ, ਹੂੰ। ਸਭ ਤੋਂ ਮੇਜਰ ਤਾਂ weight lose ਵਾਲੇ ਮੈਨੂੰ ਲੱਗਦਾ ਆਉਂਦੇ ਹੋਣੇ ਆ।
ਹਾਂਜੀ, ਵੇਟ ਲੂਜ ਵਾਲੇ।
ਉਹ ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਇੱਕ ਹੋੜ ਜਿਹੜੀ ਲੱਗੀ ਹੋਈ ਆ ਵਿਦੇਸ਼ਾਂ ਦੇ ਵਿੱਚ ਜਾ ਕੇ, ਉੱਥੇ ਜਾ ਕੇ ਦਿਨ ਰਾਤ ਇੱਕ ਕਰਨ ਦੀ, ਚੌਵੀ ਘੰਟੇ ਦੀ ਜਗ੍ਹਾ ਪੱਚੀ ਘੰਟੇ ਸਾਡੇ ਪੰਜਾਬ ਦੀ ਪੀੜ੍ਹੀ ਕੰਮ ਕਰਦੀ ਪਈ ਆ, ਮਿਹਨਤ ਕਰਦੀ ਪਈ ਆ, ਜਿਸ ਤਾਂ ਉਹਨਾਂ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਜਿਹੜੀ ਅਸੀਂ ਮਿਹਨਤ ਕਰਦੇ ਪਏ ਆ ਸਾਡੇ ਫਿਊਚਰ ਦੇ ਲਈ ਕਿੰਨੀ ਕੁ ਬੈਨੀਫਿਟ ਆ, ਸਾਡੇ ਸਰੀਰਾਂ ਦਾ ਕੀ ਹੋਵੇਗਾ, ਸਾਡੇ ਬੱਚਿਆਂ ਦੇ ਜਿਹੜੇ ਵੱਡੇ ਹੋਣਗੇ ਉਦੋਂ ਤੱਕ ਸਾਡੇ ਹਾਲਾਤ ਕੀ ਹੋਣਗੇ। ਪਰ ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਇੱਕ ਬੜੀ ਦਿਲਚਸਪ ਸ਼ਖਸ ਦੇ ਨਾਲ ਇੰਟਰਵਿਊ ਦਿਖਾਉਣ ਜਾ ਰਹੇ ਹਾਂ। ਇਸ ਇੰਟਰਵਿਊ ਦੇ ਵਿੱਚ ਸਭ ਤੋਂ ਖਾਸ ਗੱਲ ਕੀ ਹੈ ਕਿ ਜਦੋਂ ਅਸੀਂ ਦਸਵੀਂ ਕਰ ਲੈਂਦੇ ਹਾਂ, ਪਲੱਸ ਟੂ ਕਰ ਲੈਂਦੇ ਹਾਂ, ਤਾਂ ਬਹੁਤ ਵੱਡਾ ਇੱਕ ਫੋਬੀਆ, ਇੱਕ ਮਿੱਥ ਬਣੀ ਹੋਈ ਹੈ ਕਿ ਜਿਮ ਹਜੇ ਜੁਆਇਨ ਨਹੀਂ ਕਰਨਾ, ਜਾਂ ਫਿਰ ਇਹ ਮਿੱਥ ਬਣੀ ਹੋਈ ਹੈ ਕਿ ਹੁਣ ਪਲੱਸ ਟੂ ਹੋ ਗਈ, ਚਲੋ ਵਿਦੇਸ਼ ਚਲੀਏ। ਪਰ ਇੱਕ ਅਜਿਹਾ ਸ਼ਖਸ ਮੇਰੇ ਨਾਲ ਬੈਠਾ ਜਿਹੜਾ ਹਜੇ ਸਟੱਡੀ ਪਰਸੂਇੰਗ ਕਰਦਾ ਪਿਆ, ਪਲੱਸ ਟੂ ਪਾਸ ਆਊਟ ਹੈ, ਅੱਗੇ ਦੀ ਫਰਦਰ ਸਟੱਡੀ ਕਰਦਾ ਪਿਆ, ਪਰ ਇਸ ਦੇ ਨਾਲ ਇਹ ਮੁੰਡਾ ਜਿਮ ਦੇ ਵਿੱਚ ਐਕਸਰਸਾਈਜ਼ ਲਾਉਂਦਾ ਲਾਉਂਦਾ ਇਸ ਮੁਕਾਮ ਤੱਕ ਪਹੁੰਚ ਗਿਆ ਕਿ ਹੁਣ ਜਿਹੜੇ Professional Trainers ਹੁੰਦੇ ਆ ਉਹਨਾਂ ਨੂੰ ਵੀ ਮਾਤ ਪਾਉਂਦਾ ਪਿਆ ਏ। ਕੀ ਅਜਿਹਾ ਖਾਸ ਇਸ ਨੇ ਸਿੱਖ ਲਿਆ? ਕੀ ਜਿਹੜੇ ਉਹ ਮਿੱਥ ਬਣੇ ਹੋਏ ਆ ਦਸਵੀਂ ਤੋਂ ਬਾਅਦ ਜਿਮਿੰਗ ਨਹੀਂ ਕਰਨੀ, ਉਹ ਮਿੱਥ ਜਿਹੜੇ ਬਣੇ ਹੋਏ ਆ ਕਿ ਵੇ ਪ੍ਰੋਟੀਨ ਜ਼ਿਆਦਾ ਲੈਣਾ, ਕ੍ਰੀਟੀਨ ਜ਼ਿਆਦਾ ਲੈਣਾ, ਉਹ ਮਿੱਥ ਜਿਹੜੇ ਬਣੇ ਹੋਏ ਆ ਕਿ ਇਹ ਤਾਂ ਸਿਰਫ ਪ੍ਰੋਫੈਸ਼ਨਲਿਜ਼ਮ ਵਾਸਤੇ ਬਾਡੀ ਬਿਲਡਿੰਗ ਕਰਨੀ ਆ, ਸਾਡੀ ਫਿਟਨੈਸ ਕਿਵੇਂ ਈਜ਼ੀਲੀ, ਜਿਹੜੇ ਜਿਮ ਦੇ ਵਿੱਚ ਇੱਕ ਡਰ ਪੈਦਾ ਹੁੰਦਾ ਲੋਕਾਂ ਨੂੰ ਦੇਖ ਕੇ ਕਿ ਅਸੀਂ ਨਹੀਂ ਜਾ ਸਕਦੇ, ਉਹ ਡਰ ਕਿਵੇਂ ਕੱਢਣਾ ਆ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਪੰਤ ਸਿੰਘ।
ਗੁਰਪਾਲ, ਮੈਂ ਜਦੋਂ ਤੁਸੀਂ ਜਿਮ ਲਾਉਂਦੇ ਲਾਉਂਦੇ ਪਏ ਸੀ, ਮੈਂ ਤੁਹਾਨੂੰ ਦੇਖਿਆ ਹਨਾ, ਮੈਨੂੰ ਦੇਖ ਕੇ ਪਤਾ ਲੱਗ ਗਿਆ ਸੀ ਕਿ ਤੁਹਾਡੀ ਉਮਰ ਛੋਟੀ ਆ, ਪਰ ਜਿਵੇਂ ਮੈਂ ਤੁਹਾਡੀਆਂ ਮਸਲਸ ਦੇਖੇ, ਇਹ ਮਸਲ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਬਣਦਿਆਂ ਨੂੰ?
ਹਾਂਜੀ। ਅਤੇ ਮੈਨੂੰ ਹੁਣ ਸਾਲ ਕੁ ਹੋਇਆ ਜੀ ਜਿੰਮ। ਪਹਿਲਾਂ ਮੈਂ ਕੰਮ ਸਿੱਖਦਾ ਪਿਆ ਸੀਗਾ, ਐਕਸਰਸਾਈਜ਼ ਲਾ ਲੈਂਦਾ ਸੀ ਦੋ ਵਜੇ ਤੋਂ ਬਾਅਦ ਤਿੰਨ ਚਾਰ।
ਅੱਛਾ, ਨਹੀਂ ਬਈ, ਮਤ ਸਾਲ ਦੇ ਵਿੱਚ ਇੰਨੇ ਕੁ ਮਸਲ ਬਣ ਜਾਂਦੇ ਆ?
ਹਾਂਜੀ, ਨੈਚੁਰਲ ਬੋਡੀ।
Natural body.
ਹਾਂਜੀ।
ਪਰ ਅਕਸਰ ਦੇਖਿਆ ਜਾਂਦਾ ਕਿ ਪਤਾ ਨਹੀਂ ਸਾਡੇ ਵਰਗਿਆਂ ਦੇ ਵਿੱਚ ਡਰ ਹੀ ਆ ਕਿ ਛੇ ਛੇ ਸਾਲ ਬਾਅਦ ਮਾੜਾ ਜਿਹਾ ਡੋਲਾ ਫੁੱਲੂਗਾ, ਤੇ ਸਾਲ 'ਚ ਜੇਕਰ ਮੰਨ ਕੇ ਚੱਲੀਏ ਵੀ ਆਪਾਂ ਇੰਨੇ ਕੀ ਡੋਲਾ ਬਣਾਉਣਾ ਹਨਾ ਬਈ, ਉਹਦੇ ਲਈ ਫਿਰ ਪੰਜ ਪੰਜ ਘੰਟੇ ਤਾਂ ਮਿਹਨਤ ਲਾਉਣੀ ਪੈਣੀ ਹੈ।
ਹਾਂਜੀ। ਹਾਂਜੀ। ਦੋ ਤਿੰਨ ਘੰਟੇ ਡਾਈਟ ਸਹੀ ਹੋਵੇ ਬਸ, ਆਪਣੀ ਡਾਈਟ ਪ੍ਰੋਪਰ ਲਈ ਚੱਲੋ।
ਹੂੰ ਜਿਵੇਂ ਸਭ ਤੋਂ ਪਹਿਲਾਂ ਗੱਲ ਤਾਂ ਲੋਕ ਡਰਦੇ ਹੀ ਰਹਿੰਦੇ ਆ ਵੀ ਮੇਰਾ ਕੱਦ ਛੋਟਾ ਹਨਾ, ਤੇ ਮੈਂ ਹੁਣ ਦਸਵੀਂ ਕਰ ਲਈ ਜਾਂ ਬਾਰ੍ਹਵੀਂ ਕਰ ਲਈ, ਮੈਂ ਜਿੰਮ ਨਹੀਂ ਜਾਣਾ।
ਹਾਂਜੀ।
ਇਹ ਸੱਚਾਈ ਕਿੰਨੀ ਕੁ ਹੈ ਇਹ 'ਚ? ਹੈਗੀ ਸੱਚਾਈ ਵੀ ਕੱਦ ਛੋਟਾ ਵਾ ਜਿੰਮ ਨਹੀਂ ਲਾਉਣਾ, ਕਿ ਨਹੀਂ ਵੈਸੇ ਲੋਕ ਕਹਿੰਦੇ ਰਹਿੰਦੇ ਆ?
ਵੈਸੇ ਲੋਕ।
ਕਹਿੰਦੇ ਰਹਿੰਦੇ ਆ।
ਹਾਂਜੀ।
ਤੁਹਾਡਾ ਕੱਦ ਵਧੀਆ ਹੀ ਆ, ਮਤਲਬ ਵਧੀਆ ਹੀ ਹੈ।
ਹਾਂਜੀ।
ਅੱਛਾ, ਜੇ ਤੁਹਾਡੀ ਗੱਲ ਕੀਤੀ ਜਾਵੇ, ਗੈਵੀ ਦੀ ਗੱਲ ਕੀਤੀ ਜਾਵੇ, ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਸਾਡੀ ਸਾਰੀ ਮੰਡੀਰ ਜਿਹੜੀ ਹੈ ਪੰਜਾਬ ਦੀ ਹੈ ਜਾਂ ਬਾਹਰਲੀ ਵੀ ਆ, ਚਾਹ ਛਕਦੀ ਹੈ ਪਹਿਲਾਂ, ਰੋਟੀ ਖਾਂਦੀ ਹੈ ਪਰੌਂਠੇ ਦੱਬ ਕੇ, ਫਿਰ ਇਹ ਸਾਰਿਆਂ ਵਾਸਤੇ ਹੀ ਹੈ ਬਾਈ ਜੀ, ਰੋਟੀ ਖਾਂਦੀ ਪਰੌਂਠੇ ਦੱਬ ਕੇ, ਸਕੂਲ ਕਾਲਜ ਚਲੇ ਜਾਂਦੀ ਆ, ਦੁਪਹਿਰ ਨੂੰ ਫਾਸਟ ਫੂਡ ਡੱਕ ਲਿਆ ਅਤੇ ਸ਼ਾਮ ਨੂੰ ਵੀ ਬਾ ਫਾਸਟ ਫੂਡ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਵਿੱਚ ਕਿਹੜੀ ਚੀਜ਼ ਸੁਧਾਰ ਕਰਨਾ ਚਾਹੀਦਾ? ਡੇਲੀ ਰੂਟੀਨ ਕੀ ਹੋਣਾ ਚਾਹੀਦਾ ਖਾਣ ਪੀਣ ਦਾ? ਜੇ ਆਪਾਂ ਮੰਨ ਕੇ ਚੱਲੀਏ ਵੀ ਸਵੇਰੇ ਕੀ ਖਾਣਾ ਚਾਹੀਦਾ ਪਹਿਲਾਂ ਉੱਠ ਕੇ,
ਜਿਹੜੀ ਮਰ ਆਪਣੀ ਜਿਹੜੀ ਡਾਈਟ ਹੈ ਸਵੇਰੇ ਉੱਠ ਕੇ ਉਹ ਲਓ।
ਜਿਵੇਂ ਡਾਈਟ ਦੇ ਵਿੱਚ ਕੀ ਕੋਈ ਪ੍ਰੋਟੀਨ ਖਾਣਾ ਚਾਹੀਦਾ ਕਿ ਜੂਸ ਪੀਣਾ ਚਾਹੀਦਾ ਕਿ ਕੀ ਕਰਨਾ ਚਾਹੀਦਾ? ਤੁਸੀਂ ਕੀ ਖਾਂਦੇ ਪੀਂਦੇ ਹੋ?
ਮੈਂ ਉੱਠ ਕੇ ਗਰੀ ਉਹ ਬਲੈਕ ਕੌਫੀ ਪੀਂਦਾ।
ਠੀਕ ਹੈ, ਬਲੈਕ ਕੌਫੀ ਪੀ ਲਈ, ਫਿਰ ਰੋਟੀ ਪਰੌਂਠੇ ਖਾਂਦੇ ਹੋ ਕਿ ਫਰੂਟ ਖਾ ਲੈਂਦੇ ਹੋ?
ਹਾਂਜੀ। ਰੋਟੀ ਵੀ ਖਾ ਲਈ ਦੀ।
ਰੋਟੀ ਵੀ ਖਾ ਲਈਦੀ ਹੈ।
ਹਾਂਜੀ।
ਅੱਛਾ, ਇਹ ਕੋਈ ਮਤਲਬ ਜ਼ਰੂਰੀ ਨਹੀਂ ਕਿ ਬੋਡੀ ਬਣਾਉਣ ਵਾਸਤੇ ਵੀ ਸਭ ਕੁਛ ਛੱਡਣਾ ਪੈਣਾ?
ਹਾਂਜੀ।
ਛੱਡਣਾ ਨਹੀਂ ਪੈਣਾ। ਅੱਛਾ, ਜਦੋਂ ਆਪਾਂ ਜਿੰਮ ਆਉਂਦੇ ਹਾਂ ਨਾ ਬਾਈ, ਇਹ ਕਈ ਮੁੰਡੇ ਕੁੜੀਆਂ ਦੇਖਦੇ ਆ ਕਿ ਆ ਕੇ ਮਾੜਾ ਜਿਹਾ ਰੱਸੀ ਟੱਪਦੇ ਆ ਅਤੇ ਜਿੰਮ ਲਾਉਣ ਲੱਗ ਜਾਂਦੇ ਆ।
ਹਾਂਜੀ।
ਇਹ ਵਾਰਮ ਅਪ ਕਿੰਨਾ ਕੁ ਟਾਈਮ ਹੋਣ ਲੱਗ ਜਾਂਦਾ ਵਾਰਮ ਅਪ ਹੋਣ ਨੂੰ?
ਵਾਰਮ ਅਪ ਨੂੰ ਪੰਜ ਦਸ ਮਿੰਟ ਲੱਗਦੇ ਬਸ।
ਪੰਜ ਦਸ ਮਿੰਟ।
ਹਾਂਜੀ।
ਉਹਦੀ ਐਕਸਰਸਾਈਜ਼ ਖਾਸ ਹੁੰਦੀ ਹੈ ਕਿ ਜਿਹੜਾ ਨੋਰਮਲ ਆਪਾਂ ਜੰਪਿੰਗ ਕਰ ਲੈਂਦੇ ਜਾਂ ਕੁਛ?
ਜੰਪਿੰਗ ਵਗੈਰਾ ਹੋ ਗਈ, ਹਾਈ ਨੀਜ਼ ਵਗੈਰਾ ਹੋ ਗਈ, ਟੋ ਟੱਚ ਜੰਪ ਹੋ ਗਈ ਜਿੱਦਾਂ ਬਸ।
ਹਾਂ ਹਾਂ, ਇੰਨਾ ਕਰਕੇ।
ਹਾਂਜੀ।
ਅਤੇ ਇਹਦਾ ਪਤਾ ਕਿਵੇਂ ਲੱਗਦਾ ਵੀ ਹੁਣ ਯਾਰ ਮੈਂ ਓਨੇ ਜੋਗਾ ਹੋ ਗਿਆ, ਐਕਸਰਸਾਈਜ਼ ਲਾ ਲਾਂ? ਵੀ ਗਰ ਗਰਮ ਹੋ ਜਾਂਦਾ ਸਰੀਰ।
ਸਰੀਰ ਆਪਣੇ ਆਪ ਗਰਮ ਹੋ ਜਾਂਦਾ। ਹਾਂਜੀ।
ਕਈ ਤਾਂ ਵੈਸੇ ਹੀ ਕਹਿੰਦੇ ਵੀ ਥੋੜ੍ਹਾ, ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਥੋੜ੍ਹੇ ਜਿਹੇ ਆਉਂਦੇ ਆ ਮੁੰਡੇ, ਭਾਰੇ ਵੀ ਹੁੰਦੇ ਆ ਨਾ, ਮਾੜੇ ਟੱਪ ਟੁੱਪ ਕੇ ਜੇ ਨਾਲ ਹੀ ਸੌਖੀਆਂ ਐਕਸਰਸਾਈਜ਼ ਸ਼ੁਰੂ ਕਰ ਲੈਂਦੇ ਪਹਿਲਾਂ ਪਹਿਲਾਂ।
ਹਾਂਜੀ।
ਉਵੇਂ ਨਹੀਂ ਕਰਨਾ ਚਾਹੀਦਾ, ਪਹਿਲਾਂ ਵਾਰਮ ਅਪ ਹੋਣਾ ਚਾਹੀਦਾ।
ਹਾਂਜੀ।
ਅੱਛਾ, ਦੂਸਰੀ ਗੱਲ, ਜਦੋਂ ਆਪਾਂ ਐਕਸਰਸਾਈਜ਼ ਲਾਉਂਦੇ ਹਾਂ ਸਭ ਤੋਂ ਪਹਿਲਾਂ ਜਿਵੇਂ ਚੈਸਟ ਡੇ ਹੁੰਦਾ ਜਾਂ ਲੈਗ ਡੇ ਹੁੰਦਾ ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਉਹ ਸੱਤ ਸੱਤ ਸੈੱਟ ਬਣੇ ਹੁੰਦੇ ਆ।
ਹਾਂਜੀ। ਹਾਂਜੀ।
ਪਹਿਲਾਂ ਚੈਸਟ ਦੇ ਨਾ ਤਿੰਨ ਸੈੱਟ ਲਾਓ, ਫਿਰ ਲੈਗ ਉਹ ਬੈਂਚ ਪ੍ਰੈਸ ਦੇ, ਫਿਰ ਅਪਰ ਪ੍ਰੈਸ ਦੇ, ਫਿਰ ਇਹ ਚੀਜ਼ਾਂ, ਇਹ ਸਾਰਾ ਰੂਲ ਫੋਲੋ ਕਰਨੇ ਪੈਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਸਾਰੇ ਫੋਲੋ ਕਰ ਲੈਂਦਾ।
ਹਾਂਜੀ, ਫੋਲੋ ਕਰਨੇ ਪੈਂਦੇ।
ਜਦੋਂ ਤੁਸੀਂ ਹੁਣ ਸਿਖਾਉਣ ਵੀ ਲੱਗ ਗਏ ਹੋ ਨਾਲ ਦੇ ਨਾਲ ਬੱਚਿਆਂ ਨਾਲ ਦੇ ਨੂੰ, ਤੁਹਾਨੂੰ ਕਹਿੰਦੇ ਨਹੀਂ ਫਿਰ ਬਾਈ ਤੂੰ ਤਾਂ ਆਪ ਛੋਟੀ ਉਮਰ ਦਾ?
ਹਾਂਜੀ, ਲਵਾਉਂਦੇ ਹਾਂ ਜੀ। ਹਾਂਜੀ, ਕਹਿੰਦੇ ਆ ਜੀ, ਬਹੁਤ ਕਹਿੰਦੇ।
ਕਹਿ ਦਿੰਦੇ ਆ, ਤੇ ਫਿਰ ਕੀ ਜਵਾਬ ਦਿੰਦੇ ਆ ਆਪਾਂ?
ਹਾਂਜੀ। ਬਸ ਕੰਮ ਸਿੱਖਦਾ ਪਿਆ ਮੈਂ ਤਾਂ।
ਕੰਮ ਸਿੱਖਦਾ ਪਿਆ।
ਹਾਂਜੀ।
ਅਤੇ ਜਦੋਂ ਆਪਾਂ ਘਰੇ ਜਾਂਦੇ ਹਾਂ ਨਾ, ਘਰ ਦੇ ਮਾਂ ਜੀਅ ਨਹੀਂ ਕਰਦਾ ਫਿਰ ਉਦੋਂ ਜਿਹੜੇ ਨੋਰਮਲ ਬੱਚੇ ਜਿਵੇਂ ਖੇਡਦੇ ਆ, ਕਿ ਤੁਸੀਂ ਵੀ ਖੇਡਦੇ ਰਹਿੰਦੇ ਹੋ?
ਹਾਂਜੀ। ਹਾਂਜੀ। ਮੈਂ ਵੀ ਡੈਡੀ ਨਾਲ ਚਲੇ ਜਾਂਦਾ ਜੀ। ਮੈਂ ਹੁਣ ਮੇਰੀ ਸ਼ਾਮ ਦੀ ਡਿਊਟੀ ਹੋ ਗਈ ਜਿੰਮ 'ਚ, ਗਰਾਊਂਡ 'ਚ ਜਾਂਦਾ ਸੀ ਮੈਂ ਵੀ।
ਹਾਂ। ਹਾਂ।
ਮਿਹਨਤ ਲਵਾਉਂਦਾ ਜੀ ਬੱਚਿਆਂ ਨੂੰ।
ਹੂੰ, ਉਵੇਂ ਹੀ ਆ।
ਹਾਂਜੀ।
ਜਿਹੜੇ ਅੱਜ ਕੱਲ੍ਹ ਜਿਵੇਂ ਮੇਰੇ ਵਰਗੇ ਦਾ ਥੋੜ੍ਹਾ ਢਿੱਡ ਬਾਹਰ ਨਿਕਲਿਆ ਹੋਵੇ, ਤੁਸੀਂ ਕੀ ਗਾਈਡ ਕੀ ਕਰਦੇ ਹੋ ਫਿਰ?
ਹਾਂਜੀ। ਐਬਸ ਦੀ ਐਕਸਰਸਾਈਜ਼, ਆਪਣੀ ਡਾਈਟ ਸਹੀ ਲਓ ਬਸ, ਤਲੀਆਂ ਚੀਜ਼ਾਂ ਨਾ ਖਾਓ।
ਅੱਛਾ। ਹੂੰ। ਤਲੀਆਂ ਚੀਜ਼ਾਂ ਜੇ ਮੰਨ ਕੇ ਚਲੋ ਵੀ ਇੱਕ ਜਿਵੇਂ ਕਹਿੰਦੇ ਚੀਟ ਡੇ ਜਿਹਾ ਬਣਿਆ ਹੁੰਦਾ ਵਾ, ਉਹ ਕੀ ਹੁੰਦਾ ਚੀਟ ਡੇ?
ਹਾਂਜੀ।
ਵੀ ਸੈਚਰਡੇ ਰੋਟੀ ਖਾ ਲਓ ਜੋ ਮਰਜ਼ੀ, ਸੈਚਰਡੇ ਖਾ ਲਓ। ਅਤੇ ਨੋਰਮਲ ਡਾਈਟ ਜੇਕਰ ਗੱਲ ਕੀਤੀ ਜਾਵੇ, ਰੋਟੀ ਤੋਂ ਬਿਨਾਂ ਕੀ ਐਕਸਟਰਾ ਲੈਣਾ ਚਾਹੀਦਾ?
ਜਿੱਦਾਂ ਫਰੂਟ ਵਗੈਰਾ ਹੋ ਗਏ, ਓਟਸ ਵਗੈਰਾ ਹੋ ਗਏ,
ਹੂੰ ਹੂੰ ਓਟਸ,
ਪਨੀਰ ਵਗੈਰਾ ਲੈ ਲਏ, ਦੁੱਧ।
ਹੂੰ। ਤੁਸੀਂ ਆਪਣੀ ਜੇਕਰ ਡਾਈਟ ਪਲਾਨ ਦੀ ਗੱਲ ਕੀਤੀ ਜਾਵੇ, ਤੁਸੀਂ ਕੀ ਡੇਲੀ ਖਾਂਦੇ ਹੋ?
ਹਾਂਜੀ।
ਸਵੇਰੇ ਬ੍ਰੇਕਫਾਸਟ ਕੀ ਹੈ?
ਮੈਂ ਸਵੇਰੇ ਬ੍ਰੇਕਫਾਸਟ ਹੈਗਾ ਓਟਸ, ਰੋਟੀ,
ਠੀਕ ਆ, ਓਟਸ, ਓਟਸ ਅਤੇ ਰੋਟੀ ਇਹ ਕੰਬਾਈਨ ਆ, ਦੋਨੇ ਚੀਜ਼ਾਂ ਇਕੱਠੀਆਂ ਖਾਣੀਆਂ।
ਦ ਹਾਂਜੀ।
ਰੋਟੀ ਇੱਕ, ਦੋ ਕਿ ਤਿੰਨ?
ਦੋ ਖਾਂਦਾ ਬਸ।
ਦੋ ਰੋਟੀਆਂ ਅਤੇ ਇੱਕ ਬੋਲ ਓਟਸ ਦਾ। ਹੁਣ ਬਾਈ ਜੀ ਇਹਨੂੰ ਫੋਲੋ ਕਰ ਲਿਓ ਚੀਜ਼ਾਂ ਨੂੰ। ਸਵੇਰ ਦਾ ਇੰਨਾ ਕੀ ਆ। ਨੈਕਸਟ
ਪਹਿਲੀ ਬ੍ਰੇਕਫਾਸਟ
ਇੰਨੀ ਕੁ ਕਰ ਲਈ ਆਪਾਂ, ਫਿਰ ਕਿੰਨੇ ਟਾਈਮ ਬਾਅਦ ਕੋਈ ਅਗਲੀ ਚੀਜ਼ ਖਾਣੀ ਹੈ?
ਬਾਰਾਂ ਵਜੇ।
ਅੱਛਾ, ਬਾਰਾਂ ਵਜੇ ਪੱਕਾ ਹੀ ਹੈ ਵੀ ਦਿਮਾਗ ਸੈੱਟ ਹੋ ਜਾਂਦਾ। ਕੀ ਖਾਣਾ ਫਿਰ?
ਉਦੋਂ ਫਰੂਟ ਵਗੈਰਾ ਖਾ ਲਈਦੇ ਆ, ਸਲਾਦ ਵਗੈਰਾ।
ਸਲਾਦ, ਖੀਰਾ ਖੂਰਾ ਕੱਟ ਲਿਆ, ਫਰੂਟ ਵੀ ਨਾਲ ਕੇ ਮਿਕਸ ਕਰ ਲਿਆ ਸਾਰਾ ਕੁਛ?
ਹਾਂਜੀ। ਨਹੀਂ ਨਹੀਂ, ਸਲਾਦ ਵਗੈਰਾ ਜੀ।
ਸਲਾ ਸਲਾਦ, ਖੀਰਾ ਕੱਟ ਲਿਆ, ਹੋਰ ਨਾਲ?
ਦਹੀਂ ਖਾ ਲਿਆ ਜਾਂ ਲੱਸੀ ਪੀ ਲਈ ਬਸ।
ਠੀਕ, ਇਹ ਹੋ ਗਿਆ ਬਾਰਾਂ ਵਜੇ ਡਾਈਟ। ਉਸ ਤੋਂ ਅੱਗੇ
ਸ਼ਾਮ ਨੂੰ ਚੌਲ ਵਗੈਰਾ।
ਦੁਪਹਿਰ ਦੀ ਰੋਟੀ ਉਹ ਨਹੀਂ ਖਾਣੀ ਫਿਰ?
ਬਸ ਐਕਸਰਸਾਈਜ਼ ਤੋਂ ਬਾਅਦ ਪ੍ਰੋਟੀਨ ਵੀ ਲੈਂਦੇ, ਤੋਂ ਬਾਅਦ ਭੁੱਖ ਨਹੀਂ ਲੱਗਦੀ।
ਅੱਛਾ, ਇਹ ਫਾਇਦਾ ਹੈਗਾ। ਅਤੇ ਸ਼ਾਮ ਨੂੰ ਜੇ ਸ਼ਾਮ ਨੂੰ ਫਿਰ
ਫਿਰ ਚਾਵਲ ਖਾ ਲਈਦੇ ਤੇ ਜਿੰਮ 'ਚ।
ਚਾਵਲ ਨੋਰਮਲ ਜਿਹੜੇ ਘਰੇ ਬਣਦੇ ਆ ਕਿ ਕੁਛ ਸਪੈਸ਼ਲ ਹੁੰਦੇ ਆ ਇਹ?
ਨਹੀਂ, ਨੋਰਮਲ ਜਿਹੜੇ ਘਰ ਹੀ ਬਣਦੇ ਆ।
ਜਿਹੜੇ ਘਰੇ, ਬਸ ਇੰਨੀ ਡਾਈਟ ਨਾਲ ਜਿਹੜਾ ਫਿਰ ਤੁਸੀਂ ਇੰਨਾ ਮਿਹਨਤ ਲਵਾਉਂਦੇ ਹੋ ਸਾਰਾ ਦਿਨ, ਸਰੀਰ ਇਹਦੇ ਨੋਰਮਲ ਜਿਹੜੇ ਬੰਦੇ ਰੋਟੀਆਂ ਖਾ ਲੈਂਦੇ ਥੱਕੇ ਟੁੱਟੇ ਰਹਿੰਦੇ ਆ, ਥੱਕਦੇ ਟੁੱਟਦੇ ਨਹੀਂ ਕਿ ਡਾਈਟ ਕਰਕੇ ਫਾਇਦਾ ਹੋ ਗਿਆ?
ਹਾਂਜੀ। ਡਾਈਟ ਕਰਕੇ।
ਡਾਈਟ ਕਰਕੇ ਫਾਇਦਾ। ਇੱਕ ਸਾਡੇ ਸਮਾਜ ਦੇ ਵਿੱਚ ਦੇਖਿਆ ਗਿਆ ਕਿ ਕਟਿੰਗ ਕਰਾ ਲੈਂਦੇ ਆ ਟਾਈਮ ਦੇ ਨਾਲ ਹੀ, ਹੈ ਨਾ, ਮੁੰਡੇ ਦਸਵੀਂ ਗਿਆਰ੍ਹਵੀਂ ਦੇ ਵਿੱਚ ਆ ਕੇ। ਤੁਸੀਂ ਐਨ ਸਿੱਖੀ ਸਰੂਪ ਦੇ ਵਿੱਚ ਹੋ, ਇਹ ਵਾਕਈ ਲੋਕ ਡਰਦੇ ਆ ਕਿ ਸਿੱਖੀ ਸਰੂਪ ਦੇ ਵਿੱਚ ਆ ਕੇ ਔਖਾ ਹੋ ਜਾਂਦਾ ਇਹੋ ਜਿਹਾ ਕੁਛ ਕਰਨਾ?
ਹਾਂਜੀ। ਨਹੀਂ, ਸਿੱਖੀ ਸਰੂਪ ਸਹੀ ਹੈ।
ਸਿੱਖੀ ਸਰੂਪ।
ਹਾਂਜੀ।
ਹੂੰ
ਮੈਂ ਤਾਂ ਇੱਦਾਂ ਕਹਿਣਾ ਚਾਹੁੰਦਾ ਵੀ ਆਪਣਾ ਕੇਸ ਰੱਖੋ, ਵਾਲ ਨਾ ਕਟਾਓ।
ਹੂੰ ਹੂੰ।
ਤੁਸੀਂ ਇਹ ਕਦੇ ਜੀਅ ਨਹੀਂ ਕੀਤਾ ਬਾਹਰ ਚਲੇ ਜਾਵਾਂ ਮੈਂ?
ਨਹੀਂ, ਬਾਹਰ ਨਹੀਂ।
ਨਹੀਂ ਜੀਅ ਕਰਦਾ, ਕਿਉਂ?
ਇੱਥੇ ਹੀ ਕੰਮ ਲੋੜ ਹੈ।
ਕੰਮ ਇੱਥੇ ਵਧੀਆ ਮਿਲੀ ਜਾਂਦਾ ਵਾ, ਕਿਉਂਕਿ ਕਈਆਂ ਲੋਕਾਂ ਨੂੰ ਸਮਝ ਦਸਵੀਂ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਤੋਂ ਬਾਅਦ ਟ੍ਰੇਨਿੰਗ ਕੀਤੀ ਸਾਲ, ਫਿਰ ਜੋਬ ਪਹਿਲੀ ਲੈਂਦੇ ਆ ਦਸ ਹਜ਼ਾਰ 'ਤੇ।
ਹਾਂਜੀ। ਹਾਂਜੀ।
ਮਤਲਬ ਤੁਸੀਂ ਪਲੱਸ ਟੂ ਦੇ ਵਿੱਚ ਜੇ ਮੰਨ ਕੇ ਚੱਲੀ ਨੋਰਮਲ ਜਾਂ ਦਸ ਹਜ਼ਾਰ ਤੋਂ ਉੱਪਰ ਕਮਾ ਲੈਂਦੇ ਹੋ?
ਹਾਂਜੀ।
ਦਸ ਹਜ਼ਾਰ ਤੋਂ ਉੱਪਰ ਕਮਾ ਲੈਂਦੇ ਹੋ ਪਲੱਸ ਟੂ ਦੇ ਵਿੱਚ?
ਨਾ।
ਕਮਾ ਲੈਂਦੇ ਹੋ, ਹਜੇ ਸਿੱਖਦੇ ਪਏ ਹੋ?
ਹਾਂਜੀ।
ਸਿੱਖਦੇ ਪਏ ਹੋ। ਅੱਛਾ, ਜੇਕਰ ਗੱਲ ਕੀਤੀ ਜਾਵੇ ਜਦੋਂ ਇੱਥੇ ਤੁਹਾਡੇ ਕੋਲ ਟ੍ਰੇਨਿੰਗ ਲਾਉਣ ਆਉਂਦੇ ਆ ਤੇ ਬਹੁਤਿਆਂ ਨੂੰ ਪ੍ਰੋਬਲਮਸ ਕੀ ਆਉਂਦੀ ਆ?
ਬਹੁਤਿਆਂ ਨੂੰ problems weight lose.
Weight loss ਕਰਨਾ, ਠੀਕ, ਹੋਰ?
ਹਾਂਜੀ। ਫਿਟਨੈਸ, ਬੋਡੀ ਬਿਲਡਿੰਗ, ਬਸ ਇਹੀ ਗੋਲ ਲੈ ਕੇ ਆਉਂਦੇ ਆ।
ਫਿਟਨੈਸ, ਹੂੰ ਸਭ ਤੋਂ ਮੇਜਰ ਤਾਂ weight lose ਵਾਲੇ ਮੈਨੂੰ ਲੱਗਦਾ ਆਉਂਦੇ ਹੋਣੇ ਆ।
ਹਾਂਜੀ, ਵੇਟ ਲੂਜ਼ ਵਾਲੇ ਹੁੰਦੇ।
ਉਹ ਇਹ ਸਾਰੇ ਸਿਸਟਮ ਮੈਨੂੰ ਲੱਗਦਾ ਐਂ ਹੀ ਬਣਿਆ ਹੋਇਆ ਕਿ ਪਹਿਲੇ ਵੀਹ ਦਿਨ ਮਹੀਨਾ ਤਾਂ ਪੂਰਾ ਐਨ ਵੀ ਕਰਨਾ ਹੀ ਕਰਨਾ, ਫਿਰ ਘੱਟ ਜਾਂਦਾ ਰੁਝਾਨ ਇਹਨਾਂ ਦਾ।
ਹਾਂਜੀ। ਹਾਂਜੀ।
ਇਹ ਸਾਰੇ ਦੇਖਣ ਨੂੰ ਮਿਲਦਾ, ਸਾਰੇ ਹੀ ਐਂ ਕਰਦੇ ਆ, ਪਹਿਲਾਂ ਪਹਿਲਾਂ ਜ਼ੋਰ ਪੂਰਾ ਲਾ ਦਿੰਦੇ।
ਹਾਂਜੀ।
ਇਹਦਾ ਹੱਲ ਕੀ ਹੈ ਬਾਈ ਫਿਰ?
ਪੂਰਾ।
ਵੀ ਬਈ ਆਉਂਦੇ ਰਹੋ, ਆਉਂਦੇ ਰਹੋ ਕਿ ਬਈ ਆਰਾਮ ਨਾ ਕਰੋ, ਡੇਲੀ ਕਰੋ ਪਰ ਥੋੜ੍ਹਾ ਆਰਾਮ ਨਾ ਕਰੋ, ਖਿੱਚ ਦਿਓ, ਇਹਦੇ ਕੀ ਫਰਕ ਕੀ ਹੈ?
ਕਿੱਦਾਂ ਹੋ ਜੀ?
ਬਈ ਜਿਹੜੇ weight lose ਕਰਨਾ ਉਹ ਪਹਿਲੇ ਹਫਤੇ ਦੇ ਵਿੱਚ ਹੀ ਜ਼ੋਰ ਪੂਰਾ ਲਾ ਲਵੇ ਕਿ ਹੌਲੀ ਹੌਲੀ ਜ਼ੋਰ ਲਾਉਣਾ ਸ਼ੁਰੂ ਕਰੇ?
ਹੌਲੀ ਹੌਲੀ,
ਹੌਲੀ ਹੌਲੀ,
ਕਿਉਂਕਿ weight ਜ਼ਿਆਦਾ ਹੁੰਦਾ, ਜੇ ਜੰਪਿੰਗ ਵਗੈਰਾ ਕਰਨਗੇ ਤਾਂ ਇੰਜਰੀ ਵਗੈਰਾ ਹੋ ਸਕਦੀ ਹੈ, ਉਹਨਾਂ ਦੇ ਨੀਜ਼ 'ਤੇ ਭਾਰ ਆਉਂਦਾ।
ਹੂੰ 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 ਅੱਛਾ, ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਬੋਡੀ ਬੈਲੈਂਸ ਆ ਕਿ ਨਹੀਂ, ਫਿਰ ਤੁਹਾਨੂੰ ਇੱਥੇ ਕਿਵੇਂ ਉਹ ਚੈੱਕ ਕਰਦੇ ਹੋ ਕਿ ਇਹ ਬੰਦਾ ਇੰਨੇ ਕੁ ਜ਼ੋਰ ਲਾਉਣ ਵਾਲਾ ਹੈ?
ਹਾਂਜੀ।
ਕੋਈ ਮਸ਼ੀਨ ਮਸ਼ੂਨ ਹੈ ਕਿਵੇਂ?
ਮਸ਼ੀਨ ਵੀ ਹੁੰਦੀ ਹੈ ਇੱਥੇ ਪਈ ਹੈ, ਬੀ ਐਮ ਆਈ ਜਿਹਨੂੰ ਕਹਿੰਦੇ ਆ।
ਅੱਛਾ ਅੱਛਾ
weight check ਕੀਤਾ ਜਾਂਦਾ ਬੰਦੇ ਦਾ, ਗੋਲ ਪੁੱਛਿਆ ਜਾਂਦਾ ਉਹਨਾਂ ਤੋਂ ਕੀ ਗੋਲ ਆ ਤੁਹਾਡਾ।
ਹੂੰ ਹੂੰ ਮਸ਼ੀਨ ਦੱਸ ਦਿੰਦੀ ਹੈ ਕੀ ਪ੍ਰੋਬਲਮ ਦਾ, ਕੀ ਕੀ ਚੀਜ਼ਾਂ ਦੱਸ ਦਿੰਦੀ ਹੈ ਉਹ?
ਤਾਂ ਨਹੀਂ ਪਤਾ।
ਅੱਛਾ, ਮਸ਼ੀਨ ਦੇ ਵਿੱਚ ਮਤਲਬ ਬਹੁਤਾ ਬਹੁਤਾ ਪਤਾ ਲੱਗ ਜਾਂਦਾ ਆਪਾਂ ਨੂੰ।
ਹਾਂਜੀ।
ਇਸ ਤੋਂ ਅੱਗੇ ਜੇਕਰ ਗੱਲ ਕੀਤੀ ਜਾਵੇ, ਤੁਹਾਡੀ ਉਮਰ ਕਿੰਨੀ ਕੁ ਹੈ?
ਸਤਾਰਾਂ ਸਾਲ।
ਸਤਾਰਾਂ ਸਾਲ। ਸਤਾਰਾਂ ਸਾਲ 'ਚ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਬਸ ਰੀਲਾਂ ਦੇਖਦੇ ਆ।
ਹਾਂਜੀ।
ਰੀਲਾਂ ਤਾਂ ਆਪਾਂ ਵੀ ਦੇਖਦੇ ਹੋਵਾਂਗੇ।
ਹਾਂਜੀ।
ਫਿਲਮਾਂ ਫੁਲਮਾਂ ਦੇਖਣ ਦਾ ਸ਼ੌਂਕ ਹੈਗਾ?
ਨਾ।
ਸ਼ੌਂਕ ਹੀ ਨਹੀਂ? ਥੀਏਟਰ ਜਿਵੇਂ ਲੱਗੀ ਹੋਈ ਹੁਣ ਫਿਲਮ ਜੱਟ ਐਂਡ ਜੂਲੀਅਟ, ਜਾਂ
ਬਸ।
ਥੀਏਟਰ ਗਿਆ ਨੂੰ ਕਿੰਨਾ ਟਾਈਮ ਹੋ ਗਿਆ?
ਮੈਂ ਜਾਂਦਾ ਹੀ ਨਹੀਂ ਕਿਤੇ, ਮੈਂ ਘਰੇ ਬੈਠਾ ਬਸ।
ਥੀਏਟਰ ਦੇਖਿਆ ਨਹੀਂ ਗਿਆ?
ਜਾਂਦਾ ਹੀ ਨਹੀਂ ਮੈਂ ਕਿਤੇ ਘਰੋਂ ਬਾਹਰ।
ਅੱਛਾ, ਘਰੋਂ ਬਾਹਰ ਹੀ ਨਹੀਂ ਜਾਂਦੇ।
ਨਹੀਂ।
ਬੜੀ ਬੜੀ ਦਿਲਚਸਪ ਜਿਹੀ ਗੱਲ ਆ ਬਾਈ ਜੀ ਇਹ। ਜੇਕਰ ਸਾਡੇ ਸਾਰਿਆਂ ਦਾ ਹੀ ਮਾਹੌਲ ਇਸ ਤਰ੍ਹਾਂ ਦਾ ਬਣ ਜਾਏ ਤਾਂ ਸਾ- ਸਾਡੀ ਜਿਹੜੀ ਭਟਕਣਾ ਲੱਗੀ ਹੋਈ ਆ ਨਾ ਉਹ ਕਿ ਹਾਏ ਉਹ ਨਹੀਂ ਮਿਲਿਆ, ਹਾਏ ਇਹ ਨਹੀਂ ਮਿਲਿਆ, ਇੱਕ ਕੰਮ ਦੇ ਵਿੱਚ ਫੋਕਸ ਹੋ ਜਾਵੇ ਤਾਂ ਸਾਰੇ ਮਤਲਬ ਸਵਾਲਾਂ ਦੇ ਜਵਾਬ ਮਿਲ ਜਾਣੇ। ਆਪਾਂ ਥੋੜ੍ਹਾ ਜਿਹਾ ਲਾਸਟ ਦੇ ਵਿੱਚ ਆ ਜਾਂਦੇ ਹਾਂ। ਜਿੰਮ ਬਾਰੇ ਵੀ ਗੱਲ ਕਰ ਲਈ ਆਪਾਂ, ਡਾਈਟ ਬਾਰੇ ਵੀ ਗੱਲ ਕਰ ਲਈ, ਹੈ ਨਾ, ਤੁਸੀਂ ਖੇਡਾਂ ਬਾਰੇ ਵੀ ਗੱਲ ਕਰ ਲਈ, ਪਰ ਕਈ ਵਾਰ ਸਕੂਲ ਦੇ ਵਿੱਚ ਜਦੋਂ ਆਪਾਂ ਚਲੇ ਜਾਂਦੇ ਹਾਂ, ਹੈ ਨਾ, ਜਾਂ ਯਾਰਾਂ ਦੋਸਤਾਂ 'ਚ ਰਹਿੰਦੇ ਹਾਂ, ਉਹ ਸਤਾਰਾਂ ਸਾਲਾਂ ਵਾਲੇ ਪਤਲੇ ਕਮਜ਼ੋਰ ਜਿਹੇ ਹੁੰਦੇ ਆ ਜਾਂ ਬਹੁਤ ਹੀ ਮੋਟੇ ਹੁੰਦੇ ਆ।
ਹਾਂਜੀ।
ਇੱਕ ਉਹਦੇ ਵਿੱਚ ਜਦੋਂ ਫਿਟਨੈਸ ਵਾਲਾ ਮੁੰਡਾ ਆ ਜਾਵੇ ਤਾਂ ਫਿਰ ਉਹ ਕਹਿ ਨਹੀਂ ਕਹਿੰਦੇ ਬਾਈ ਤੂੰ ਯਾਰ ਇੰਨਾ ਕਿਵੇਂ ਹੋਈ ਆ, ਕਿਵੇਂ?
ਹਾਂਜੀ।
ਕੋਈ ਗੱਲ ਤਾਂ ਹੁੰਦੀ ਹੋਣੀ ਕੀ ਕਹਿੰਦੇ ਆ?
ਹਾਂਜੀ, ਕਹਿੰਦੇ ਆ। ਬਈ ਤੂੰ ਇੰਨਾ ਮੋਟਾ ਹੋ ਗਿਆ।
ਹਾਂ, ਮੋਟਾ ਹੋ ਵੱਡਾ ਸਾਰਾ ਹੋ ਗਿਆ।
ਹਾਂ, ਮੈਨੂੰ ਵੀ ਬਹੁਤ ਕਹਿੰਦੇ ਆ, ਬਈ ਤੇਰੇ ਡੋਲੇ ਬਣਨ ਲੱਗ ਗਏ, ਕੀ ਖਾਣਾ ਸਾਨੂੰ ਵੀ ਦੱਸ ਦੇ।
ਅੱਛਾ, ਹਾਂ ਹਾਂ, ਅੱਛਾ, ਖਾ- ਇਹ ਗੱਲਾਂ ਕਰਦੇ ਖਾਣ ਨਾਲ, ਫਿਰ ਕੀ ਜਵਾਬ ਆਉਂਦਾ?
ਹਾਂਜੀ। ਬਸ ਮੈਂ ਕਿਹਾ ਨੈਚੁਰਲ ਬੋਡੀ ਆ, ਹਜੇ ਤਾਂ ਕੁਛ ਨਹੀਂ ਖਾਧਾ ਪੀਂਦਾ ਬਈ।
ਹਾਂ, ਠੀਕ ਆ ਬਾਈ ਜੀ, ਦੇਖੋ, ਪਹਿਲੀ ਗੱਲ ਤਾਂ ਸਤਾਰਾਂ ਸਾਲ ਦਾ ਮੁੰਡਾ ਤੇ ਸਤਾਰਾਂ ਸਾਲ ਦਾ ਮੁੰਡਾ ਓਬਵੀਅਸ ਆ ਕਿ ਸ਼ਾਈ ਵੀ ਹੋ ਸਕਦਾ। ਕਈ ਵਾਰ ਸਾਡੇ ਪਿੰਡਾਂ ਦੇ ਵਿੱਚ ਕਹਿੰਦੇ ਸੁਭਾਅ ਇਹੋ ਜਿਹੇ ਬਣ ਜਾਂਦੇ ਆ, ਪਰ ਅਸੀਂ ਸਿਰਫ ਇਸ ਕਰਕੇ ਇਹਨਾਂ ਟੌਪਿਕਸ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਇਹ ਮੁੰਡਾ ਐਕਸਰਸਾਈਜ਼ ਲਾਉਂਦਾ, ਤੁਹਾਨੂੰ ਸ਼ਾਰਟਸ ਦਿਖਾਵਾਂਗੇ ਕਿ ਲੋਕ ਖੜ੍ਹ ਖੜ੍ਹ ਦੇਖਦੇ ਆ, ਤੇ ਇਹ ਮੁੰਡਾ ਜਦੋਂ ਐਕਸਰਸਾਈਜ਼ ਲਗਵਾਉਂਦਾ ਬਾਕੀ ਜਿਹੜੇ ਲੋਕ ਆਏ ਹੁੰਦੇ ਆ ਉਹਨਾਂ ਨੂੰ ਸੈੱਟ ਕਰਨ ਵਾਸਤੇ, ਤਾਂ ਆਪਣੇ ਆਪ ਦੇ ਵਿੱਚ ਹੀ ਇਹ ਬਾਕਮਾਲ ਚੀਜ਼ ਬਣ ਜਾਂਦੀ ਹੈ। ਜੇਕਰ ਤੁਹਾਡਾ ਘਰ ਦੇ ਵਿੱਚ ਕੋਈ ਬੱਚਾ ਜਾਂ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਦੇ ਵਿੱਚ ਕੁਝ ਕਰਨਾ, ਤਾਂ ਜ਼ਰੂਰ ਅਜਿਹੇ ਬੱਚਿਆਂ ਤੋਂ, ਅਜਿਹੇ ਮੁੰਡਿਆਂ ਤੋਂ, ਕੁੜੀਆਂ ਤੋਂ ਸਾਨੂੰ ਪ੍ਰੇਰਨਾ ਤਾਂ ਲੈਣੀ ਚਾਹੀਦੀ ਹੈ। ਪਰ ਫਿਰ ਵੀ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਸਾਨੂੰ ਦੱਸਣ ਦੀ ਕੋਸ਼ਿਸ਼ ਕਰਨਾ।